ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾ ਸਕਦੇ ਜੋ ਤੇ ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗੇਗਾ। ਬਹੁਤ ਸੌਖਾ ਡਿਜ਼ਾਈਨ ਹੈ, 6 ਸਿਲਾਈਆਂ ਦਾ ਡਿਜ਼ਾਈਨ ਹੈ ਤੇ 6 ਹੀ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਇਹਨਾਂ 6 ਸਿਲਾਈਆਂ ਦੇ ਵਿੱਚੋਂ ਪਹਿਲੀਆਂ ਸਿਲਾਈਆਂ ਜਿਹੜੀਆਂ ਬਿਲਕੁਲ ਸਿੰਪਲ ਬਣਨਗੀਆਂ 4, ਤੇ ਉਸ ਤੋਂ ਬਾਅਦ 2 ਸਿਲਾਈਆਂ ਦੇ ਵਿੱਚ ਡਿਜ਼ਾਈਨ ਬਣੇਗਾ। ਬਹੁਤ ਹੀ ਸੌਖਾ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਤੁਸੀਂ ਜਦੋਂ ਡਿਜ਼ਾਈਨ ਵੇਖੋਗੇ ਤੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ ਡਿਜ਼ਾਈਨ। ਤੇ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਆ, ਲੇਡੀਜ਼ ਕੋਟੀ ਤੇ ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗੇਗਾ, ਬੱਚਿਆਂ ਦੀ ਕੋਟੀ ਤੇ ਵੀ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਤੇ ਸਿੱਧੀ ਸਾਈਡ ਤੋਂ ਹੀ ਇਹ ਡਿਜ਼ਾਈਨ ਸ਼ੁਰੂ ਹੋਏਗਾ ਤੇ 6-6 ਦੇ ਹਿਸਾਬ ਨਾਲ ਆਪਾਂ ਕੁੰਡੇ ਲੈ ਲੈਣੇ ਨੇ। 6-6 ਦੇ ਹਿਸਾਬ ਨਾਲ ਕੁੰਡੇ ਲੈ ਕੇ ਇੱਕ ਕੁੰਡਾ ਵਾਧੂ ਲੈ ਲੈਣਾ ਤੇ ਡਿਜ਼ਾਈਨ ਜਿਹੜਾ ਬਿਲਕੁਲ ਸਾਡਾ ਪੂਰਾ ਆ ਜਾਏਗਾ। ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਡਿਜ਼ਾਈਨ ਆ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਆ। ਪਹਿਲੀ ਸਿਲਾਈ ਆ, ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਪੰਜ ਕੁੰਡੇ ਉਲਟੇ ਬਣਾ ਲੈਣੇ ਆ। 1, 2, 3, 4 ਤੇ 5। ਪੰਜ ਕੁੰਡੇ ਉਲਟੇ ਬਣਾ ਲਏ, ਧਾਗਾ ਪਿਛਲੇ ਪਾਸੇ ਕਰਾਂਗੇ, ਇੱਕ ਕੁੰਡਾ ਇਸ ਤਰ੍ਹਾਂ ਕਰਕੇ ਬਿਨਾਂ ਬੁਣੇ ਉਤਾਰ ਲੈਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਵਾ ਤੇ ਇਹੀ 6 ਕੁੰਡੇ ਫੇਰ ਰਿਪੀਟ ਕਰਨੇ ਆ। 2, 3, 4, 5, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਨੂੰ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣਾ ਵਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4 ਤੇ 5। ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਇਹ ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆ ਗਿਆ ਦੂਸਰੀ ਸਿਲਾਈ ਤੇ ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣਾ ਪਿਛਲੇ ਪਾਸੇ ਕਰ ਲੈਣਾ ਹੈ, ਪੰਜ ਕੁੰਡੇ ਸਿੱਧੇ ਬਣਾ ਲੈਣੇ ਜਿਹੜੇ ਉਸ ਸਾਈਡ ਤੋਂ ਆਪਾਂ ਉਲਟੇ ਬਣਾਏ ਸੀ। 2, 3, ਪੰਜ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। 4, 5, ਪੰਜ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ ਤੇ ਕੀਤਾ, ਜਿਹੜਾ ਕੁੰਡਾ ਇਧਰੋਂ ਸਲਿੱਪ ਕੀਤਾ ਸੀ ਇਹਨੂੰ ਹੁਣ ਆਪਾਂ ਉਲਟਾ ਬਣਾ ਲੈਣਾ, ਫਿਰ ਧਾਗਾ ਪਿੱਛੇ ਕਰ ਲੈਣਾ ਵਾ, ਪੰਜ ਕੁੰਡੇ ਸਿੱਧੇ ਬਣਾ ਲੈਣੇ। 1, 2, 3, 4, 5। ਆਪਣੀ ਵਾਲੀ ਸਾਈਡ ਧਾਗਾ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾ ਲਾਂਗੇ।
ਤੇ ਲਾਸਟ ਵਾਲਾ ਜਿਹੜਾ ਕੁੰਡਾ, ਇਹਨੂੰ ਆਪਾਂ ਉਲਟਾ ਬਣਾ ਲੈਣਾ। ਦੋ ਸਲਾਈਆਂ ਬਣ ਗਈਆਂ ਨੇ ਡਿਜ਼ਾਈਨ ਦੀਆਂ। ਹੁਣ ਆ ਗਿਆ ਤੀਸਰੀ ਸਿਲਾਈ ਤੇ। ਜਿਵੇਂ ਆਪਾਂ ਇਹ ਦੋ ਸਲਾਈਆਂ ਬਣਾਈਆਂ ਨੇ, ਹੁਣ ਪਹਿਲਾ ਕੁੰਡਾ ਉਤਾਰ ਲੈਣਾ, ਉਵੇਂ ਹੀ ਅਗਲੀਆਂ ਦੋ ਸਲਾਈਆਂ ਬਣਨੀਆਂ ਨੇ। ਪੰਜ ਕੁੰਡੇ ਉਲਟੇ ਬਣਾਵਾਂਗੇ, 2, 3, 4, 5। ਧਾਗਾ ਪਿੱਛੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲੈਣਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 2, 3, 4, 5। ਧਾਗਾ ਪਿੱਛੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲੈਣਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਲਾਸਟ ਵਾਲਾ ਕੁੰਡਾ ਜਿਹੜਾ, ਉਹਨੂੰ ਆਪਾਂ ਸਿੱਧਾ ਬਣਾ ਲੈਣਾ ਵਾ। ਧਾਗਾ ਆਪਣੀ ਵਾਲੀ ਸਾਈਡ, ਆਪਾਂ ਇਹ ਪਹਿਲਾ ਕੁੰਡਾ ਉਤਾਰ ਲੈਣਾ, ਚੌਥਾ, ਇਹ ਚੌਥੀ ਸਿਲਾਈ ਹੈ, ਪਹਿਲਾ ਉਤਾਰ ਲਿਆ, ਫਿਰ ਪੰਜ ਕੁੰਡੇ ਸਿੱਧੇ ਬਣਾਵਾਂਗੇ। ਜਿਸ ਤਰ੍ਹਾਂ ਆਪਾਂ ਦੂਸਰੀ ਸਿਲਾਈ ਬਣਾਈ ਸੀ, ਪੰਜ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਹੁਣ ਆਪਣੀ ਵਾਲੀ ਸਾਈਡ ਧਾਗਾ ਕਰਕੇ ਇਹ ਜਿਹੜਾ ਕੁੰਡਾ ਉਧਰੋਂ ਉਤਾਰਿਆ ਸੀ, ਇਹਨੂੰ ਆਪਾਂ ਉਲਟਾ ਬਣਾ ਲੈਣਾ। ਬਸ ਇਸੇ ਤਰ੍ਹਾਂ ਆਪਾਂ ਚੌਥੀ ਸਿਲਾਈ ਪੂਰੀ ਆਪਣੀ ਕੰਪਲੀਟ ਕਰ ਲੈਣੀ ਹੈ। ਜਿਵੇਂ ਦੂਸਰੀ ਸਿਲਾਈ ਬਣਾਈ ਸੀ, ਸੇਮ ਉਸੇ ਤਰ੍ਹਾਂ ਚੌਥੀ ਸਿਲਾਈ ਵੀ ਬਣ ਜਾਣੀ ਹੈ। ਹੁਣ ਪੰਜਵੀਂ ਸਿਲਾਈ ਦੇ ਵਿੱਚ ਆਪਾਂ ਡਿਜ਼ਾਈਨ ਬਣਾਵਾਂਗੇ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਕਿਸੇ ਵੀ ਕੋਟੀ ਸਵੈਟਰ ਤੇ ਪਾਓਗੇ ਤੇ ਬਹੁਤ ਪਿਆਰੀ ਲੁੱਕ ਬਣੇਗੀ। ਇਸ ਤਰ੍ਹਾਂ ਕਰਕੇ ਹੁਣ ਆਪਾਂ ਚਾਰ ਸਿਲਾਈਆਂ ਜਿਹੜੀਆਂ ਬਣਾ ਕੇ ਰੈਡੀ ਕਰ ਲਈਆਂ ਨੇ। ਹੁਣ ਆ ਗਿਆ ਪੰਜਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਕੇ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਧਾਗਾ ਪਿੱਛੇ ਕਰਤਾ। ਹੁਣ ਵੇਖੋ, ਆਪਾਂ ਇਹ ਜਿਹੜੇ ਚਾਰ ਸਿਲਾਈਆਂ ਬਣਾਈਆਂ, ਇਹਨਾਂ ਦੇ ਵਿੱਚ ਹੁਣ ਆਪਾਂ 1, 2, 3, 4, ਇਹ ਜਿੱਥੇ ਸਾਡਾ ਚੌਥਾ ਹੋਲ ਆਉਂਦਾ ਹੈ, ਕੋਲ ਕਰਕੇ ਤੁਹਾਨੂੰ ਦਿਖਾਉਣੀ ਆ, ਉੱਥੋਂ ਇੱਕ ਆਪਾਂ ਲੂਪ ਲੈ ਲੈਣਾ ਚੌਥੇ ਹੋਲ ਦੇ ਨੀਚੋਂ। ਇਸ ਤਰ੍ਹਾਂ ਕਰਕੇ ਲੂਪ ਲੈ ਲਿਆ ਹੈ, ਫਿਰ ਇੱਕ ਕੁੰਡਾ ਸਿੱਧਾ ਬਣਾ ਲੈਣਾ। ਅਗਲਾ ਜਿਹੜਾ ਕੁੰਡਾ ਸਿੱਧਾ ਬਣਾ ਲਿਆ। ਹੁਣ ਫੇਰ ਜਿੱਥੋਂ ਆਪਾਂ ਪਹਿਲਾਂ ਲੂਪ ਲਿਆ, ਆ ਛੇਕ ਹੋ ਗਿਆ ਇੱਥੇ, ਇੱਥੋਂ ਹੀ ਫੇਰ ਆਪਾਂ ਇੱਕ ਹੋਰ ਲੂਪ ਲੈ ਲੈਣਾ। ਥੋੜਾ ਜਿੰਨਾ ਲੂਜ਼ ਹੀ ਰੱਖਣਾ ਹੈ, ਟਾਈਟ ਨਹੀਂ ਕਰਨਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਧਾਗਾ ਪਿੱਛੇ ਕਰ ਲੈਣਾ, ਇੱਕ ਕੁੰਡਾ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣਾ। ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਧਾਗਾ ਪਿੱਛੇ ਕਰ ਲੈਣਾ। ਫਿਰ ਵੇਖੋ, 1, 2, 3 ਤੇ 4, ਇਹ ਜਿੱਥੇ ਚੌਥਾ ਹੋਲ ਆਇਆ ਹੈ, ਉੱਥੇ ਆਪਾਂ ਸਿਲਾਈ ਪਾ ਕੇ ਇੱਕ ਇਸ ਤਰ੍ਹਾਂ ਕਰਕੇ ਐਕਸਟਰਾ ਕੁੰਡਾ ਬਣਾ ਲੈਣਾ ਵਾ। ਫਿਰ ਅਗਲਾ ਕੁੰਡਾ ਸਿੱਧਾ ਬਣਾਵਾਂਗੇ।
ਫਿਰ ਇਸੇ ਹੋਲ ਦੇ ਵਿੱਚੋਂ ਇੱਕ ਹੋਰ ਆਪਾਂ ਲੂਪ ਬਣਾ ਲੈਣਾ ਇਸ ਤਰ੍ਹਾਂ ਕਰਕੇ। ਇਹ ਇੱਕ ਕੁੰਡੇ ਤੋਂ ਹੁਣ ਤਿੰਨ ਕੁੰਡੇ ਹੋ ਗਏ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਧਾਗਾ ਪਿੱਛੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ। ਹੁਣ ਫੇਰ ਆਪਾਂ ਵੇਖੋ ਨੀਚੇ ਤੋਂ ਲੈਣਾ ਲੂਪ, 1, 2, 3 ਤੇ 4। ਜਿੱਥੋਂ ਚੌਥੀ ਸਿਲਾਈ ਆਪਾਂ ਸਟਾਰਟ ਕੀਤੀ ਆ, ਉੱਥੋਂ ਹੀ ਇਹ ਮਤਲਬ ਲੂਪ ਲੈਣਾ ਵਾ। ਇੱਕ ਲੂਪ ਲੈ ਲਿਆ, ਫਿਰ ਅਗਲਾ ਕੁੰਡਾ ਸਿੱਧਾ, ਫਿਰ ਲੂਪ ਲਵਾਂਗੇ, ਥੋੜਾ ਲੂਜ਼ ਰੱਖ ਲਿਓ, ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਇਹ ਸਾਡੀਆਂ ਪੰਜ ਸਿਲਾਈਆਂ ਬਣ ਗਈਆਂ। ਹੁਣ ਆ ਗਏ ਆ ਛੇਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, 1, 2, 3, 4, 5। ਪੰਜ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 1, 2, 3, 4 ਤੇ 5। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 1, 2, 3, 4, 5। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇਹ ਸਾਡੀਆਂ ਹੁਣ 6 ਸਿਲਾਈਆਂ ਬਣ ਗਈਆਂ। 6 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣ ਜਾਂਦਾ ਹੈ। ਤੇ ਜਦੋਂ ਆਪਾਂ ਇਸੇ ਡਿਜ਼ਾਈਨ ਨੂੰ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ, ਇਹੀ 6 ਸਿਲਾਈਆਂ ਆਪਾਂ ਫੇਰ ਰਿਪੀਟ ਕਰਨੀਆਂ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਣਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦਬਾ ਲੈਣਾ ਤਾਂ ਕਿ ਨਵੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਇੱਕ ਰਿਕੁਐਸਟ ਹੋਰ ਆ ਕਿ ਮੇਰੇ ਦੂਸਰੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ। ਉਸ ਚੈਨਲ ਦਾ ਲਿੰਕ ਵੀ ਮੈਂ ਇਹਦੇ ਤੇ ਜਾਂ ਤੇ ਇਹਦੇ ਕਮੈਂਟ ਬਾਕਸ ਵਿੱਚ ਮੈਂ ਉੱਪਰ ਪਿੰਨ ਕਰ ਦਵਾਂਗੀ ਤੇ ਜਾਂ ਫਿਰ ਮੈਂ ਡਿਸਕ੍ਰਿਪਸ਼ਨ ਵਿੱਚ ਉਹਦਾ ਲਿੰਕ ਦੇ ਦਵਾਂਗੀ। ਤੁਸੀਂ ਉਸ ਚੈਨਲ ਨੂੰ ਵੀ ਜ਼ਰੂਰ ਸਪੋਰਟ ਕਰਿਓ ਤੇ ਜਿਸ ਤਰ੍ਹਾਂ ਇਸ ਚੈਨਲ ਨੂੰ ਪਿਆਰ ਦੇ ਰਹੇ ਹੋ, ਉਸੇ ਤਰ੍ਹਾਂ ਉਸ ਚੈਨਲ ਨੂੰ ਵੀ ਜ਼ਰੂਰ ਪਿਆਰ ਦੇਣਾ। ਤੇ ਮਿਲਦੇ ਆ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।